ਨਕੋਦਰ ਰੋਡ ਜਲੰਧਰ ਦੇ ਜਿਹੜੇ ਹਾਲਾਤ ਸੀਗੇ, ਬਹੁਤ ਖਸਤਾ ਹੋ ਚੁੱਕੇ ਸੀਗੇ ਔਰ ਸੰਗੋਵਾਲ ਤੋਂ ਸਾਡੇ ਜਿਹੜੇ ਕੁਝ ਸਮਾਜ ਸੇਵੀ ਵਰਕਰ ਹਨ, ਉਹਨਾਂ ਵੱਲੋਂ ਇਸ ਸੜਕ ਨੂੰ ਬਣਾਉਣ ਦਾ ਜਿਹੜਾ ਤਹੱਈਆ ਕੀਤਾ ਗਿਆ, ਉਪਰਾਲਾ ਕੀਤਾ ਜਾ ਰਿਹਾ ਹੈ। ਜਿੱਥੇ ਸੜਕ ਦੇ ਵਿੱਚ ਤੁਸੀਂ ਦੇਖ ਰਹੇ ਹੋ ਵੱਡੇ ਵੱਡੇ ਟੋਏ ਖੱਡੇ ਪੈ ਚੁੱਕੇ ਸੀ। ਪਿਛਲੇ ਕੁਝ ਸਮੇਂ ਤੋਂ ਇਸ ਸੜਕ ਦੀ ਖਸਤਾ ਹਾਲਤ ਕਾਰਨ ਇੱਥੇ ਵਹੀਕਲਾਂ ਦਾ ਰੈਗੂਲਰ ਜਿਹੜਾ ਹੈਗਾ ਨਿਰੰਤਰ ਐਕਸੀਡੈਂਟ ਹੋਣ ਦੀਆਂ ਖਬਰਾਂ ਆ ਰਹੀਆਂ ਸਨ ਔਰ ਕੀਮਤੀ ਕਈ ਮਨੁੱਖੀ ਜਾਨਾਂ ਜਿਹੜੀਆਂ ਇਸ ਸੜਕ ਦੀ ਭੇਟਾ ਚੜ੍ਹੀਆਂ ਆ। ਤੁਹਾਨੂੰ ਦੱਸ ਦਈਏ ਕਿ ਇਸੇ ਸੜਕ ਦੇ ਅੱਗੇ ਰੋਹਣ ਰਾਜਦੀਪ ਜਿਹੜਾ ਟੋਲ ਪਲਾਜ਼ਾ ਪੈਂਦਾ ਆ ਔਰ ਜਿਹਦੀ ਲਗਾਤਾਰ ਪਰਚੀ ਕੱਟੀ ਜਾਂਦੀ ਰਹੀ, 15 ਸਾਲ ਜਿਹੜੇ ਹੈਗੇ ਆ ਉਹਦੀ ਪਰਚੀ ਲਈ ਗਈ ਹੈ ਔਰ ਪਰਚੀ ਲੈਣ ਦੇ ਬਾਵਜੂਦ ਵੀ ਜਿਹੜਾ ਇਹ ਰੋਡ ਤਿੰਨ ਵਾਰ ਬਣਨਾ ਸੀਗਾ, ਇਸ ਵੱਲ ਕਿਸੇ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਗਿਆ। ਰੋਹਣ ਰਾਜਦੀਪ ਟੋਲ ਪਲਾਜ਼ਾ ਦੇ ਜਿਹੜੇ ਕਰਮਚਾਰੀ, ਉਹਨਾਂ ਦੇ ਕਹਿਣ ਅਨੁਸਾਰ ਕਿ ਉਹਨਾਂ ਦਾ ਖਾਤਾ ਗਵਰਨਮੈਂਟ ਵੱਲੋਂ ਜਿਹੜਾ ਹੈਗਾ ਫਰੀਜ਼ ਕੀਤਾ ਗਿਆ। ਇਸ ਦੀਆਂ ਖਬਰਾਂ ਵੀ ਲੱਗੀਆਂ। ਬੀਕੇਯੂ ਪੰਜਾਬ ਜਿਹੜੀ ਕਿਸਾਨ ਜਥੇਬੰਦੀ ਸੀ, ਉਸ ਵੱਲੋਂ ਧਰਨਾ ਲਗਾਇਆ ਗਿਆ ਸੀ ਟੋਲ ਦੇ ਉੱਤੇ ਔਰ ਉਹ ਜਿਹੜਾ ਧਰਨਾ ਸੀ, ਉਸ ਤੋਂ ਬਾਅਦ ਦੇ ਵਿੱਚ ਇਸ ਟੋਲ ਨੂੰ ਪਰਚੀ ਮੁਕਤ ਕਰ ਦਿੱਤਾ ਗਿਆ ਸੀਗਾ ਔਰ ਕਿਹਾ ਗਿਆ ਸੀ ਜਥੇਬੰਦੀਆਂ ਵੱਲੋਂ ਕਿ ਜੇ ਸੜਕ ਨਹੀਂ ਤਾਂ ਪਰਚੀ ਕਿਉਂ? ਹੁਣ ਇਹ ਜਿਹੜਾ ਸਾਡੇ ਨਾਲ ਮੌਜੂਦ ਨੇ ਸਾਡੇ ਸਮਾਜ ਸੇਵੀ ਵੀਰ, ਉਹਨਾਂ ਦੇ ਨਾਲ ਗੱਲ ਕਰਦੇ ਸੰਗੋਵਾਲ ਤੋਂ। ਹਾਂਜੀ ਵੀਰ ਜੀ, ਕੀ ਨਾਂ ਆਪਣਾ?
ਕੁਲਵੰਤ ਸਿੰਘ।
ਕੁਲਵੰਤ ਸਿੰਘ ਜੀ, ਜਿਹੜਾ ਇਹ ਸੜਕ ਦੀ ਇੰਨੀ ਖਸਤਾ ਹਾਲਤ ਸੀਗੀ, ਇਹਦੇ ਤੇ ਇੱਥੇ ਐਕਸੀਡੈਂਟ ਹੋ ਰਹੇ ਆ। ਸੰਗੋਵਾਲ ਵਿਖੇ ਵੀ ਇੱਕ ਘਟਨਾ ਵਾਪਰੀ ਸੀ, ਇੱਕ ਬੱਚੀ ਜਿਹੜੀ ਸੀਗੀ ਇਸੇ ਸੜਕ ਦੀ ਬਦੌਲਤ ਜਿਹੜੀ ਟਰੱਕ ਦੀ ਚਪੇਟ ਥੱਲੇ ਆ ਕੇ ਆਪਣੇ ਜਿਹੜਾ ਜ਼ਿੰਦਗੀ ਦੇ ਜਿਹੜੇ ਸਵਾਸਾਂ ਦੀ ਪੂੰਜੀ ਸੀ, ਉਹਨੂੰ ਸਮਾਪਤ ਕਰਨੀ ਪਈ ਸੀਗੀ। ਇਹਨੂੰ ਕਿਵੇਂ ਦੇਖ ਰਹੇ ਆ? ਇਹ ਜਿਹੜੀ ਸੜਕ ਆ, ਇੱਥੋਂ ਜਿਹੜਾ ਇਹ ਰੋਡ ਆ, ਤਕਰੀਬਨ 30 ਕਿਲੋਮੀਟਰ ਦਾ ਇਹ ਰੋਡ ਪੈਂਦਾ ਹੈ ਜਿਹੜਾ ਨਕੋਦਰ ਤੋਂ ਲੈ ਕੇ ਜਗਰਾਵਾਂ, ਜਿਹਦਾ ਕਰਕੇ ਅਲੱਗ-ਅਲੱਗ ਸਮਾਜ ਸੇਵੀ ਜਥੇਬੰਦੀਆਂ ਵੱਲੋਂ, ਪਬਲਿਕ ਵੱਲੋਂ ਨਿਰੰਤਰ ਆਵਾਜ਼ ਵੀ ਉਠਾਈ ਗਈ ਹੈ, ਪਰ ਕੀ ਕਾਰਨ ਕਿ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ? ਇਹਨੂੰ ਕਿਵੇਂ ਦੇਖ ਰਹੇ ਹੋ ਤੁਸੀਂ?
ਹਾਂਜੀ, ਅਸੀਂ ਤੇ ਭਾਜੀ ਇਸ ਚੀਜ਼ ਨੂੰ ਇਸ ਤਰੀਕੇ ਨਾਲ ਲਿਆ ਸੀਗਾ ਵੀ ਗੌਰਮੈਂਟ ਵੱਲ ਵੇਖਦੇ ਸੀ ਵੀ ਅੱਜ ਬਣਾਉਂਦੀ ਆ, ਕੱਲ੍ਹ ਨੂੰ ਬਣਾਉਂਦੀ, ਪਰਸੋਂ ਨੂੰ ਬਣਾਉਂਦੀ ਆ। ਇਦਾਂ ਹੀ ਕਰਦਿਆਂ ਵੇਖਦਿਆਂ ਵੇਖਦਿਆਂ ਹੀ ਅਸੀਂ ਤਾਂ ਬਹੁਤ ਮਤਲਬ ਕਿ ਇਸ ਤੋਂ ਅੱਕ ਚੁੱਕੇ ਸੀ। ਜਿੱਦਾਂ ਤੁਸੀਂ ਗੱਲ ਕੀਤੀ ਆ, ਇਦਾਂ ਹੀ ਸਾਡੇ ਵੀ ਬੇਟੀ ਰੋਮਨ ਪ੍ਰੀਤ ਕੌਰ ਸੀ ਸੰਗੋਵਾਲ, ਉਹ ਵੀ ਇਦਾਂ ਹੀ ਹਾਦਸੇ ਦਾ ਸ਼ਿਕਾਰ ਹੋਈ ਟਰੱਕ ਦੇ ਥੱਲੇ ਆ ਕੇ। ਤੇ ਹਰ ਕੰਮ ਜਿਹੜਾ ਆਪਾਂ ਹੋਰ ਖਰਚੇ ਜਿਹੜੇ ਆ ਹਰ ਕੰਮਾਂ ਤੇ ਕਰਦੇ ਆ, ਵਿਆਹਾਂ ਸ਼ਾਦੀਆਂ ਤੇ ਕਰਦੇ ਆ, ਚੰਗੀਆਂ ਸਾਧਨ ਲਿਆਉਂਦੇ ਆ, ਸਾਰਾ ਕੁਝ ਕਰਦੇ, ਪਰ ਜਿਹੜਾ ਸਾਧਨ ਦੇ ਉੱਪਰ ਬਹਿ ਕੇ ਜਿੱਥੇ ਚੱਲਣਾ ਆ, ਉਸ ਚੀਜ਼ ਦਾ ਆਪਾਂ ਖਿਆਲ ਨਹੀਂ ਕਰਦੇ ਵੀ ਇਹ ਵੀ ਆਪਾਂ ਨੂੰ ਸਾਫ਼ ਸੁਥਰੀ ਪੱਧਰੀ ਮਿਲਣੀ ਚਾਹੀਦੀ ਆ। ਜਿੱਥੋਂ ਤੱਕ ਗੌਰਮੈਂਟ ਦਾ ਗੱਲ ਆ, ਗੌਰਮੈਂਟ ਹੋ ਸਕਦਾ ਵੀ ਦਿਹਾਤੀ ਵਿਕਾਸ ਫੰਡ ਹੁੰਦਾ ਆ ਜਿਹੜਾ ਮੋਦੀ ਸਾਹਿਬ ਨੇ ਦੇਣਾ ਹੁੰਦਾ ਆ, ਉਹ ਰੋਕ ਰੱਖਿਆ ਹੋਇਆ ਆ। ਸਾਰੇ ਪੰਜਾਬ ਦਾ ਹੀ ਉਹ 1000 ਕਰੋੜ ਤੋਂ ਵੀ ਉੱਪਰ ਰੁਪਈਆ ਹੁੰਦਾ। ਉਹ ਪੈਸੇ ਮਿਲਣ ਗੌਰਮੈਂਟ ਨੂੰ, ਆਮ ਪਾਰਟੀ ਨੂੰ, ਤੇ ਇਹ ਆਪਣਾ ਰੋਡ ਤਿਆਰ ਕਰੇ। ਇਸ ਕਰਕੇ ਫੰਡਾਂ ਦੀ ਘਾਟ ਕਰਕੇ ਉਹਨਾਂ ਦੀ ਵੀ ਹੋ ਸਕਦਾ ਮਜਬੂਰੀ ਹੋਵੇ। ਇਸ ਚੀਜ਼ ਨੂੰ ਅਸੀਂ ਆਪ ਹੀ ਧਿਆਨ ਵਿੱਚ ਰੱਖਦੇ ਹਾਂ। ਖੁਦ ਸਾਡੀ ਪੰਚਾਇਤ ਨੇ, ਇਲਾਕਾ ਨਿਵਾਸੀਆਂ ਨੇ, ਸੰਗੋਵਾਲੀਆਂ ਨੇ, ਅਸੀਂ ਸਾਰਿਆਂ ਨੇ ਇਹ ਫੈਸਲਾ ਕੀਤਾ ਵੀ ਆਪਾਂ ਕੁਛ ਨਹੀਂ, ਜਿੰਨਾ ਮਰਜ਼ੀ ਆਪਣਾ ਛੋਟਾ ਜਿਹਾ ਹੀ ਉਪਰਾਲਾ ਆ, ਨਿਗੂਣਾ ਜਿਹਾ, ਅਸੀਂ ਇਹ ਕਰਕੇ ਤੇ ਇੰਟਰਲੋਕ ਟਾਇਲ ਜਿਹੜੀ ਆ ਉਹ ਡੂੰਘੇ ਟੋਇਆਂ ਦੇ ਵਿੱਚ 80 mm ਦੀ ਭਰ ਰਹੇ ਆ, ਜਿਹੜਾ ਘੱਟ ਆ ਉਹ 'ਚ 60 mm ਦੀ ਪਾ ਦਈਦੀ ਆ। ਹਾਂਜੀ,
ਇਹ ਕੁਲਵੰਤ ਸਿੰਘ ਜੀ, ਤੁਹਾਡਾ ਉਪਰਾਲਾ ਜਿਹੜਾ ਹੈਗਾ ਬਹੁਤ ਸ਼ਲਾਘਾਯੋਗ ਹੈ ਔਰ ਇੱਕ ਬੜਾ ਵੱਡਾ ਉਪਰਾਲਾ ਕਹਿ ਲਓ ਇਹ ਜਿਹੜਾ ਤੁਸੀਂ ਉੱਦਮ ਕਰ ਰਹੇ ਹੋ, ਤੁਹਾਡੀ ਸੰਸਥਾ ਵੱਲੋਂ ਕੀਤਾ ਜਾ ਰਿਹਾ ਹੈ। ਜਿਹੜੀ ਇਹ ਸੜਕ ਆਪਾਂ ਦੇਖ ਰਹੇ ਹਾਂ, ਇਸ ਸੜਕ ਨੂੰ ਤੁਸੀਂ ਕਿਵੇਂ ਜਿਹੜਾ ਹੈਗਾ ਮੈਨੇਜ ਕਰ ਰਹੇ ਹੋ, ਕਿਵੇਂ ਇਹਦੇ ਵਿੱਚ ਕੀ ਇੱਟਾਂ ਲਾ ਰਹੇ ਹੋ ਜਾਂ ਕੀ ਕਰ ਰਹੇ ਹੋ?
ਹਾਂਜੀ, ਅਸੀਂ ਆਪਣੇ ਕਈ ਤਰੀਕੇ ਵੇਖ ਲਏ ਆ ਕਰ ਕਰਕੇ ਕਈ ਵੀਰਾਂ ਨੇ, ਕੋਈ ਤੇ ਲਿਆ ਕੇ ਇਹਦੇ ਵਿੱਚ ਮਿੱਟੀ ਸੁੱਟ ਦਿੰਦਾ ਜੀ, ਕੋਈ ਲਿਆ ਕੇ ਵਿੱਚ ਇਹਦੇ ਕੋਈ ਟਾਇਲ ਵਗੈਰਾ ਟੁਕੜੇ ਪਾਉਂਦਾ, ਕੋਈ ਕਿਸੇ ਤਰੀਕੇ ਦੇ ਪਾਉਂਦਾ। ਪਰ ਅਸੀਂ ਹੋਰਨਾਂ ਜਿੱਦਾਂ ਰਾਹਾਂ ਦੇ ਵਿੱਚ ਇਹ ਵੇਖਿਆ ਹੋਇਆ ਆ ਵੀ ਜਿਹੜੀ ਇੰਟਰਲੋਕ ਟਾਇਲ ਆ, ਇਹਨਾਂ ਦਾ ਜੋੜ ਆਪਸ ਦੇ ਵਿੱਚ ਫਸ ਜਾਂਦਾ ਆ, ਇਹ ਛੇਤੀ ਕਿਤੇ ਇੱਕ ਨਿਕਲਦੀ ਨਹੀਂ ਤੇ ਇੱਕ ਟੁੱਟਦੀ ਨਹੀਂ, ਇਹ ਲਾਲ ਇੱਟ ਦੇ ਨਾਲੋਂ ਪੱਕੀ ਹੁੰਦੀ। ਅਸੀਂ ਇਸੇ ਕਰਕੇ ਇਹੀ ਅਸੀਂ ਦੇਖਿਆ ਵੀ ਚਲੋ ਇੱਕ ਤੇ ਗਰੀਬੀ ਦਾਅਵਾ ਆ, ਤੇ ਇਹ ਗਰੀਬੀ ਦਾਅਵੇ ਨਾਲ ਜੇ ਆਪਾਂ ਆਪਣਾ ਜਿਹੜਾ ਹੈਗਾ ਆ ਵੀ ਆਪਣੇ ਲੋਕਾਂ ਦੀਆਂ ਜਾਨਾਂ ਬਚ ਸਕਣ ਤੇ ਸਾਧਨ ਬਚ ਸਕਣ।
ਇਹ ਜਿਹੜੀ ਟਾਇਲ ਹੈ, ਇਹਦਾ ਖਰਚਾ ਤੁਸੀਂ ਆਪ ਹੀ ਚੱਕ ਰਹੇ ਹੋ ਜਾਂ ਟਾਇਲ ਕਿਸੇ ਨੇ ਦਾਨ ਕੀਤੀ ਹੈ ਜਾਂ ਕਿੱਥੋਂ ਆਈ ਇਹ ਟਾਇਲ?
ਨਹੀਂ, ਟਾਇਲ ਜਿਹੜੀ ਆ ਹਾਲ ਦੀ ਘੜੀ ਤੇ ਮੈਂ ਆਪਣੇ ਖੁਦ ਪੱਲਿਓਂ ਮੰਗਾਈ ਆ ਇਹ ਤੇ 30,000 ਦੀ ਆਈ ਆ, 2000 ਦੀ, ਤੇ ਬਾਕੀ 60 mm ਦੀ ਜਿਹੜੀ ਸੀਗੀ ਉਹ ਅੱਗੇ ਸਾਡੇ ਕੋਲ ਪਈ ਸੀਗੀ ਪਿੰਡ ਦੇ ਵਿੱਚ, ਉਹ ਅਸੀਂ ਉੱਥੋਂ ਕੁਛ ਲਈ ਆ, ਜਿੱਦਣ ਉੱਥੇ ਲੋੜ ਪਊਗੀ ਅਸੀਂ ਲਿਆ ਦਾਂਗੇ, ਆਪਣੇ ਪੱਲਿਓਂ ਲਿਆ ਕੇ ਦੇ ਦਾਂਗੇ। ਹਾਂਜੀ।
ਇਹ ਸਨ ਜੀ ਆਪਣੇ ਕੁਲਵੰਤ ਸਿੰਘ ਜੀ ਪਿੰਡ ਸੰਗੋਵਾਲ ਤੋਂ। ਸੰਗੋਵਾਲ ਇੱਥੋਂ ਕਰੀਬਨ ਮਹਿਤਪੁਰ ਤੋਂ 6 ਕਿਲੋਮੀਟਰ ਦੀ ਦੂਰੀ ਤੇ ਪੈਂਦਾ। ਰੋਹਣ ਰਾਜਦੀਪ ਜਿਹੜਾ ਟੋਲ ਪਲਾਜ਼ਾ ਉਸ ਦੇ ਅਗਲੇ ਪਾਸੇ ਆ। ਔਰ ਕਾਫੀ ਚਿਰਾਂ ਤੋਂ ਜਿਹੜੀ ਇਸ ਸੜਕ ਦੀ ਜਿਹੜੀ ਹਾਲਾਤ ਹੈ ਉਹ ਬਹੁਤ ਖਸਤਾ ਬਣੀ ਹੋਈ ਔਰ ਸੁਰਖੀਆਂ ਬਟੋਰੀਆਂ ਹੈ ਇਹ ਸੜਕ ਨੇ। ਔਰ ਕਿਸੇ ਤਰ੍ਹਾਂ ਵੀ ਜਥੇਬੰਦੀਆਂ ਵੱਲੋਂ ਅਲੱਗ-ਅਲੱਗ ਧਰਨੇ ਵੀ ਲਗਾਏ ਗਏ ਆ ਔਰ ਵਾਰ-ਵਾਰ ਖਬਰਾਂ ਲੱਗਣ ਦੇ ਬਾਵਜੂਦ ਵੀ ਜਿਹੜਾ ਹੈਗਾ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਔਰ ਇਹ ਉਹ ਸੜਕ ਆ ਜਿਹਦੇ ਉੱਤੇ ਨਕੋਦਰ ਤੋਂ ਆਪਣੇ ਜਦੋਂ ਆਪਾਂ ਬਾਈਪਾਸ ਨਕੋਦਰ ਤੋਂ ਮੁੜਦੇ, ਉੱਥੇ ਸਵਾਹ ਵੀ ਪਾਈ ਗਈ ਸੀ ਪਿੱਛੇ, ਉਹ ਵੀ ਸੁਰਖੀਆਂ ਵਿੱਚ ਰਹੀ ਕਿ ਹੁਣ ਇਹ ਸਵਾਹ ਹੀ ਰਹਿ ਗਈ ਸੀਗੀ, ਉਹ ਵੀ ਪਾ ਦਿੱਤੀ ਗਈ ਆ ਸਰਕਾਰ ਵੱਲੋਂ। ਕੋਈ ਵੀ ਉਪਰਾਲਾ ਹੁੰਦਾ ਨਾ ਦੇਖ ਕੇ ਸਰਕਾਰ ਵੱਲੋਂ ਅਖੀਰ ਤੇ ਇਹ ਜਿਹੜੀਆਂ ਆਪਣੀਆਂ ਸਮਾਜ ਸੇਵੀ ਜਥੇਬੰਦੀਆਂ ਆ ਗੁਰੂ ਨਾਨਕ ਸਾਹਿਬ ਦੇ ਰਾਹ ਤੇ ਚੱਲਦੀਆਂ ਹੋਈਆਂ, ਆਪਣ ਹੱਥੀਂ ਆਪਣਾ ਆਪੇ ਕਾਜ ਸਵਾਰੀਏ ਔਰ ਆਪ ਇਹ ਮੁਹੱਈਆ ਕਰਕੇ ਜਿਹੜੇ ਹੈਗੇ ਆ ਇਹਨਾਂ ਵੱਲੋਂ ਇਹ ਜਿਹੜਾ ਉਪਰਾਲਾ ਕੀਤਾ ਗਿਆ ਆ। ਔਰ ਅਸੀਂ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਜਿੱਥੇ ਤੁਸੀਂ ਜਨਤਾ ਦਾ ਪੈਸਾ ਜਿਹੜਾ ਹੈਗਾ ਆ ਉਹ ਟੋਲ ਦੇ ਰੂਪ ਦੇ ਵਿੱਚ ਇਕੱਠਾ ਕੀਤਾ ਆ ਔਰ 27 ਦੀ ਇਲੈਕਸ਼ਨ ਜਿਹੜੀ ਹੈਗੀ ਆ ਉਹ ਤੁਹਾਡੀ ਜਿਹੜੀ ਹੈਗੀ ਆ ਰਹੀ ਹੈ, ਔਰ ਇਸ ਕਰਕੇ ਇਸ ਨੂੰ ਦੇਖਦੇ ਹੋਏ ਜਿਹੜਾ ਪਬਲਿਕ ਦੀ ਬਾਂਹ ਫੜਨ ਦੀ ਆ ਜ਼ਰੂਰਤ ਹੈਗੀ ਆ ਔਰ ਇਸ ਜਿਹੜੀ ਸੜਕ ਹੈ ਇਹਨੂੰ ਬਣਾਉਣ ਦੀ ਜਿਹੜੀ ਬਹੁਤ ਜ਼ਰੂਰਤ ਹੈ, ਕਿਉਂਕਿ ਇਸ ਸੜਕ ਇਹਦੀ ਖਸਤਾ ਹਾਲਤ ਕਾਰਨ ਹੀ ਬਹੁਤ ਸਾਰੀਆਂ ਮਨੁੱਖੀ ਜਾਨਾਂ ਜਿਹੜੀਆਂ ਹੁਣ ਤੱਕ ਜਾ ਚੁੱਕੀਆਂ ਆ ਔਰ ਗੰਨੇ ਦੀਆਂ ਟਰਾਲੀਆਂ ਪਲਟ ਰਹੀਆਂ ਆ, ਇੱਥੇ ਵਹੀਕਲ ਪਲਟ ਰਿਹਾ ਲੋਕਾਂ ਦੇ ਔਰ ਇਹਨਾਂ ਖੱਡਿਆਂ 'ਚ ਵੱਜ ਵੱਜ ਕੇ ਜਿਹੜੇ ਹੈਗੇ ਆ ਟੂ ਵੀਲਰ ਉਹਨਾਂ ਦੇ ਕਈ ਜਿਹੜੀਆਂ ਮਨੁੱਖੀ ਜਾਨਾਂ ਉਹ ਚਲੇ ਗਈਆਂ।
ਮੇਰੇ ਨਾਲ ਨੇ ਸ਼ੇਰਗਿੱਲ ਸਾਹਿਬ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਭਾਜੀ, ਤੁਹਾਡਾ ਕੀ ਕਹਿਣਾ ਇਸ ਬਾਰੇ?
ਮੇਰਾ ਕਹਿਣਾ ਇਹੋ ਹੈ ਜੀ ਇਸ ਬਾਰੇ ਵੀ ਇਲਾਕੇ ਦੇ ਜਿੰਨੇ ਵੀ ਮੋਹਤਬਾਰ ਬੰਦੇ ਹੋਰ ਵੀ ਆਪਣੇ ਸੱਜਣ, ਤੇ ਉਹਨਾਂ ਨੂੰ ਵੀ ਅਪੀਲ ਕਰਦੇ ਆ ਵੀ ਸਾਡਾ ਸਾਥ ਦਿੱਤਾ ਜਾਵੇ, ਮਤਲਬ ਵੀ ਅਸੀਂ ਹੋਰ ਚੰਗੀ ਤਰ੍ਹਾਂ ਇਹਨੂੰ ਮਤਲਬ ਜੋ ਵੀ ਆਪਣਾ ਹੈਗਾ ਬਣਾ ਸਕੀਏ, ਕਰ ਸਕੀਏ।
ਜਥੇਬੰਦੀ ਵੱਲੋਂ ਅਪੀਲ ਕੀਤੀ ਗਈ ਹੈ, ਸੱਜਣਾ ਦੇ ਵੱਲੋਂ ਅਪੀਲ ਕੀਤੀ ਗਈ ਹੈ ਕਿ ਇਸ ਵੀਡੀਓ ਰਾਹੀਂ ਇੱਕ ਮੈਸੇਜ ਦਿੱਤਾ ਗਿਆ ਹੈ ਕਿ ਹੋਰ ਵੀ ਜਿਹੜੀਆਂ ਜਥੇਬੰਦੀਆਂ ਆ, ਉਹ ਸਾਡੇ ਜਿਹੜੇ ਜਾਂ ਸਮਾਜ ਸੇਵੀ ਜਿਹੜੇ ਲੋਕ ਆ, ਉਹ ਵੱਧ ਤੋਂ ਵੱਧ ਹੈਲਪ ਕਰਨ ਤਾਂ ਕਿ ਉਹ ਇਸ ਜਿਹੜਾ ਟੋਟੇ ਨੂੰ ਜਿਹੜਾ ਹੈਗਾ ਆ, ਉਹ ਵਧੀਆ ਤਰੀਕੇ ਦੇ ਨਾਲ ਬਣਾ ਕੇ ਜਨਤਾ ਦੀ ਝੋਲੀ ਵਿੱਚ ਪਾਇਆ ਜਾ ਸਕੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਜਿੱਥੇ ਕੀਮਤੀ ਮਨੁੱਖੀ ਜਾਨਾਂ ਆ, ਉਹਨਾਂ ਨੂੰ ਬਚਾਇਆ ਜਾ ਸਕੇ। ਔਰ ਥੋੜ੍ਹੇ ਚਿਰ ਤੱਕ ਜਿਹੜਾ ਮੰਡੀਆਂ ਦਾ ਸੀਜ਼ਨ ਸ਼ੁਰੂ ਹੋਣ ਜਾ ਰਿਹਾ ਹੈ, ਕਣਕ ਦੀ ਆਮਦ ਹੋ ਜਾਵੇਗੀ ਔਰ ਇਹ ਜਿਹੜੀ ਖਸਤਾ ਹਾਲਤ ਸੜਕ ਆ, ਉਹਦੇ ਵਿੱਚ ਕਿਸਾਨਾਂ ਵੱਲੋਂ ਵੀ ਮੰਡੀਆਂ ਤੱਕ ਪਹੁੰਚਣਾ ਬਹੁਤ ਔਖਾ ਹੋਵੇਗਾ। ਮੈਂ ਹਰਜਿੰਦਰ ਸਿੰਘ ਚੰਦੀ ਤੇ ਤੁਸੀਂ ਦੇਖ ਰਹੇ ਹੋ Lok Darbar. ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਮਾੜਾ ਜਿਹਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਦੀ ਸਾਹਿਬ ਨੇ ਆਪਾਂ ਨੂੰ ਇਹ ਗੱਲ ਪੁੱਛੀ ਸੀ ਵੀ ਜਿਹੜਾ ਇਹ ਤੁਸੀਂ ਸੜਕ ਦੀ ਜੋ ਰਿਪੇਅਰ ਕਰ ਰਹੇ ਆ, ਵੀ ਇਹਦੇ ਵਿੱਚ ਕੀ ਤੁਸੀਂ ਖੁਦ ਜਾਂ ਕਰ ਰਹੇ ਆ। ਮੈਂ ਤੁਹਾਨੂੰ ਜਿਹੜੇ ਜਿਹੜੇ ਵੀਰਾਂ ਨੇ ਸਾਡਾ ਯੋਗਦਾਨ ਪਾਇਆ ਆ ਇਸ ਚੀਜ਼ ਦੇ ਵਿੱਚ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ। ਉਹਨਾਂ ਦੇ ਨਾਮ ਵੀ ਦੱਸ ਦਿੰਦਾ ਆ: ਸਰਦਾਰ ਨਿਰਮਲ ਸਿੰਘ ਜੀ, ਆਪਣੇ ਪਛਾੜੀਆਂ ਵਾਲੇ ਸਰਪੰਚ ਸਾਹਿਬ, ਤੇ ਸਰਦਾਰ ਪੰਮਾ ਮਾਸਟਰ ਸਾਹਿਬ, ਕੁਛ ਹੋਰ ਆਪਣੇ ਕੁਲਦੀਪ ਸਿੰਘ, ਇੱਧਰ ਆਪਣੇ ਮਸ਼ੀਨ ਵਾਲੇ ਹੈਗੇ ਆ ਤੂਰ ਸਾਹਿਬ ਤੂਰ, ਇਹਨਾਂ ਨੇ ਮਸ਼ੀਨ ਸਾਨੂੰ ਮੁਫਤ ਦੇ ਵਿੱਚ ਦਿੱਤੀ ਹੋਈ ਆ ਵੀ ਤੁਸੀਂ ਜਿਹੜਾ ਮਰਜ਼ੀ ਕੰਮ ਇਹਦੇ ਨਾਲ ਕਰ ਸਕਦੇ ਆ। ਹਾਂਜੀ, ਇੱਧਰ ਸ਼ੇਰਗਿੱਲ ਸਾਹਿਬ ਆ, ਸਾਡੇ ਲੰਬੜਦਾਰ ਜੀ ਆ, ਆਪਣੇ ਸਾਡੇ ਇੱਧਰ ਹਰਜੀਤ ਜੀ ਆ। ਇਹ ਸਾਰੇ ਬੰਦੇ ਜਿਹੜੇ ਆ, ਕੋਈ ਤੇ ਬੰਦਾ ਕਿਸੇ ਪੈਸੇ ਦਿੰਦਾ, ਕੋਈ ਬੰਦਾ ਉੱਦਾਂ ਆ ਕੇ ਹੱਲਾਸ਼ੇਰੀ ਦੇ ਦਿੰਦਾ। ਉਸ ਚੀਜ਼ ਦੀ ਵੀ ਬੜੀ ਸਾਨੂੰ ਬਹੁਤ ਮਦਦ ਮਿਲਦੀ ਆ ਜਦੋਂ ਬੰਦਾ ਕੋਈ ਕਿਸੇ ਦੀ ਸਰਾਹਨਾ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਜਿਵੇਂ ਕਿ ਤੁਸੀਂ ਕੁਲਵੰਤ ਸਿੰਘ ਹੁਣਾਂ ਦੇ ਪਾਸੋਂ ਸੁਣਿਆ ਕਿ ਇਹ ਜਿਹੜੀ ਸੜਕ ਹੈ ਕਿਸੇ ਦੀ ਨਿੱਜੀ ਨਹੀਂ ਹੈ, ਇਹ ਪਬਲਿਕ ਦੀ ਪ੍ਰਾਪਰਟੀ ਹੈ ਔਰ ਵੱਧ ਤੋਂ ਵੱਧ ਜਿਹੜਾ ਹੈਗਾ ਸਮਾਜ ਸੇਵੀ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ ਹੈ ਤਾਂ ਕਿ ਉਹ ਇਸ ਸੜਕ ਦੀ ਜਿਹੜੀ ਹਾਲਤ ਨੂੰ ਵਧੀਆ ਔਰ ਬਿਹਤਰ ਕਰਕੇ ਜਿਹੜਾ ਆਮ ਪਬਲਿਕ ਤੱਕ ਲੰਘਣ ਯੋਗ ਬਣਾਇਆ ਜਾਵੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।